ਮੇਰੀ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ because the Raksha Bandhan is very important day.
ਲੱਖੜੀਆਂ ਦਾ ਤਿਉਹਾਰ ਆ, ਸਾਰੇ ਇਕੱਠੇ ਹੋਏ ਹੋਏ ਆ। ਆ ਮੇਰੀ ਭਤੀਜੀ ਆਹ ਨੂੰ ਤੁਸੀਂ ਜਾਣਦੇ ਆ। ਇੱਧਰ ਬੈਠਾ ਸਾਡਾ ਇਹ ਵਿਚਾਰਾ ਬਿਮਾਰ ਆ, ਥੋੜਾ ਬੁਖਾਰ ਚੜਿਆ, ਹੁਣੀ ਹੁਣੀ ਦਵਾਈ ਦਵਾ ਕੇ ਲਿਆਏ ਆ। ਹੈਲੋ ਕਰਦੇ, ਹਾਈ ਕਰਦੇ।
Hello. How are you? Fine. Have a good day.
ਤੇ ਸਪੈਸ਼ਲ ਇਹਨੇ ਪੂੜੀਆਂ ਬਣਵਾਈਆਂ ਅੱਜ ਕਹਿ ਕੇ ਵੀ ਪੂਰੀਆਂ ਛੋਲੇ ਖਾਣੇ ਆ।
ਲੈ ਭਾਜੀ।
ਇੱਧਰ ਮੇਰੀ ਭੈਣ ਆਈ ਹੋਈ ਆ।
ਹਾਏ।
ਲੱਖੜੇ ਕਰਕੇ ਸਾਰੇ ਇਕੱਠੇ ਹੋਏ ਹੋਏ ਅੱਜ। ਇਹ ਤੋਂ ਬਾਅਦ ਫਿਰ ਲੱਖੜੀਆਂ ਬੰਨ੍ਹਦੇ, ਪਹਿਲਾਂ ਹੁਣ ਖਾ ਲਈ ਰੋਟੀ। ਆ ਜਾ ਬੈਠ ਤੇ।
ਉਧਰ ਦੇ ਦੇ ਦੇ, ਤੂੰ ਬਹਿ ਜਾ ਹੁਣ, ਉੱਪਰ ਚੜ ਜਾ, ਉੱਪਰ ਚੜ ਜਾ ਤੂੰ।
ਆ ਗਿਆ ਦਹੀਂ ਆ ਗਿਆ, ਦਹੀਂ ਦਹੀਂ ਰੋਟੀ ਇਹਦੇ ਨਾਲ ਕੁੜੀ ਨਾਲ ਖਾ।
ਹੈ ਨਾ ਆਪਣੇ ਘਰ।
ਚੁੱਲ੍ਹੇ ਪਰ ਪਏ ਉਹਨਾਂ ਦੇ। ਗਰਮਾ ਗਰਮ ਪੂਰੀਆਂ ਕੌਣ ਖਾਂਦਾ? ਤੂੰ ਖਾਂਦਾ? ਦੀਦੀ ਨੂੰ ਵੀ ਖਿਲਾ ਨਾਲ।
B B B.
ਇਹ ਚੰਡੀਗੜ੍ਹ ਰਹਿੰਦੇ ਆ। ਚੰਡੀਗੜ੍ਹ ਦੇਖੋ, ਚੰਡੀਗੜ੍ਹ ਵਾਲੇ
ਚੰਡੀਗੜ੍ਹ ਰਹਿੰਦੇ ਹੈ।
ਚੰਡੀਗੜ੍ਹ ਰਹਿੰਦੇ ਆ। ਤੂੰ ਕਰ ਤੇ ਤੂੰ ਮਿਲ ਕੇ ਆਇਆ ਤਾਂ ਇਹਨੂੰ ਗੋਲੀ ਮਾਰ ਦੇ ਉਹਦੇ ਪਿੱਛੇ। ਮੇਰੀ ਭੈਣ ਰੋਟੀ ਖਾ ਰਹੀ ਹੈ, ਇਹ ਲੁਧਿਆਣੇ ਰਹਿੰਦੀ ਆ। ਤੇ ਉਧਰ ਉਹ ਮੁੰਡਾ ਚੰਡੀਗੜ੍ਹ ਵਾਲਾ। ਹੁਣੀ ਹੁਣੀ ਇਹਨੂੰ ਮੈਂ ਦਵਾਈ ਦਵਾ ਕੇ ਲਿਆਇਆ, ਹੁਣ ਥੋੜਾ ਜਿਹਾ ਸਰੀਰ ਇਹਦਾ ਚੱਲਣਾ ਸ਼ੁਰੂ ਹੋ ਗਿਆ। ਤੇ ਮੁੰਡਾ ਸਾਡਾ ਬਹੁਤ ਇੰਟੈਲੀਜੈਂਟ ਹੈ ਜੋ।
Hi friends, how are you?
Yes, they are everybody fine. We speak now English.
Okay.
Why you come here in my village?
I come for the Raksha Bandhan
ਹਾਂ, Raksha Bandhan, okay.
because he's my brother. I want to, and my sister has come to.
Okay. ਹਾਂ
I'm doing here very enjoyable.
ਹਾਂ
Here is very hot also.
ਹਾਂ, ਨਾ, Chandigarh is cool there?
There is a one school.
No, no, no. Village are not cool. They are warm weather here.
Oh
In Chandigarh, is snow there?
no.
Raining?
Sometime rain comes very fastly.
Okay.
One time,
When coming rain very fast, you not bring kisti?
yes.
Boat?
Sometime I do like.
Okay. You can take one boat in home.
No.
It's big.
Yes, big and we cannot bring because it is very heavy also.
ਅੱਛਾ, ਹੁਣ ਮੇਰੀ ਭੈਣ ਨੇ ਮੇਰੀ Rakhri ਬੰਨਣੀ ਆ।
ਬਿਲਕੁਲ ਆ।
ਮੱਖੀਆਂ ਆ ਗਿਆ।
ਰਹਿਣ ਮਿਲ ਕੇ ਕਲੇਚਰ ਮੈਂ ਲੈ ਲੈਣਾ। ਮੈਂ ਭੈਣ ਅੱਜ ਦੀ ਰਾਤ ਹੋਰ ਲਾਉਂਦੀ।
ਨਾ ਕੇ ਕਿੱਥੇ ਵਿਹਲੇ ਟਾਈਮ ਰਹਿਣੇ ਵਾਲੇ ਦਿਨ ਦੁਨ ਤਾਂ ਹੁਣ ਗਏ ਆਏ, ਜਦ ਨਿਆਣੇ ਛੋਟੇ ਤੇ।
ਪਰੀ ਪਰੀ ਦੇ ਦੋਨੇ ਹੱਥਾਂ ਨਾਲ ਬੰਨ੍ਹ ਦੇ, ਦੋਨੇ ਹੱਥਾਂ ਬੰਨ੍ਹ ਦੇ, ਏਦਾਂ ਕਰਕੇ ਇਹ ਐਂ ਗੱਠ ਦੇ ਕੇ। ਸ਼ਾਬਾਸ਼, ਸਿੱਖ ਗਈ ਭਾਈ, ਸਿੱਖ ਗਈ, ਇਹ ਸਿੱਖ ਗਈ, ਸਿੱਖ ਗਈ ਭਾਈ। ਹੁਣ ਸਾਰੇ ਇਕੱਠੇ ਹੋ ਗਏ, ਮੇਰੇ ਚਾਚੇ ਤਾਏ ਦੀਆਂ ਕੁੜੀਆਂ ਸਾਰੀਆਂ ਆ ਗਏ Rakhri ਬੰਨ੍ਹਣ ਆ, ਸਾਰੇ ਬੈਠੇ ਇੱਥੇ। ਤੇ ਹੁਣ ਇਹਨਾਂ ਦੋ ਦੋ ਤਿੰਨ ਤਿੰਨ ਮੇਰੇ ਬੰਨ੍ਹਦੇ, ਹਲੇ ਇੱਕ ਦੋ ਤਿੰਨ ਹੋਰ ਨੇ ਵੀ ਹੁਣ ਉਹਨਾਂ ਨੇ ਬੰਨ੍ਹਣੀ ਆ, ਸਿਰੇ ਤੱਕ ਬਾਂਹ ਭਰ ਜਾਣੀ ਮੇਰੀ। ਲੈ ਇੱਧਰ ਇੱਧਰ ਹੀ ਬਣਾ ਤੇ ਤੇਰੇ ਬੰਨ੍ਹ ਦੀ Rakhri. ਚੱਲ ਜਸਮੀਨ ਜਰਾ ਬੰਨ੍ਹ ਫਿਰ। ਇੱਧਰ ਨੰਬਰ 4, ਪੂਰਾ ਗੁੱਟ ਭਰ ਜਾਣਾ।
ਪੂਰਾ ਗੁੱਟ ਭਰ ਦੇਣਾ।
ਕੱਟ ਮਾਰ ਦੇ ਵੀਰੇ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ Raksha Bandhan ਦੀਆਂ ਮੁਬਾਰਕਾਂ। ਤੇ ਹੁਣ ਮੇਰਾ ਭਤੀਜਾ ਵੀ ਤੁਹਾਨੂੰ ਥੋੜ੍ਹੀਆਂ ਜਿਹੀਆਂ ਵਧਾਈਆਂ ਦਊਗਾ।
ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ Raksha Bandhan ਦੀਆਂ।
ਹਾਂ। ਓਕੇ।
Raksha Bandhan ਇਸ ਲਈ ਹੁੰਦਾ ਹੈ ਵੀ ਭੈਣ ਭਾਈ ਇੱਕ ਦੂਸਰੇ ਦੀ ਮਦਦ ਕਰਨ।
ਅੱਛਾ।
ਇਸ ਵਿੱਚ ਹਰੇਕ ਸਾਲ ਇੱਕ ਵਾਰੀ ਆਉਂਦਾ ਹੈ।
ਹਾਂ।
ਇਹ ਬਹੁਤ ਅੱਛਾ ਔਰ ਭੈਣ ਭਾਈ ਦਾ ਧਿਆਨ ਰੱਖਣ ਦਾ ਇੱਕ ਤਿਉਹਾਰ ਹੈ।
ਲੈ ਵੀ ਤੂੰ ਬਹਿ ਜਾ ਹੁਣ, ਸਾਰੇ ਇਕੱਠੇ ਬਣਾ ਰਹੇ ਆ ਵੀਡੀਓ ਸ਼ੀਡੀਓ।
ਅੱਛਾ।
ਹੋਰ ਸਾਰਿਆਂ ਨੂੰ ਲੱਖ ਲੱਖ ਖੁਸ਼ੀਆਂ। ਮੇਰੀ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ because the Raksha Bandhan is very important day.